ਇੱਕ ਨੂੰਹ ਦੇ ਆਪਣੇ ਸਹੁਰੇ ਉੱਪਰ ਵੱਡੇ ਇਲਜ਼ਾਮ। ਜਦੋਂ ਵੀ ਮੈਂ ਬਾਥਰੂਮ ਦੇ ਵਿੱਚ ਨਹਾਉਣ ਜਾਂਦੀ ਹਾਂ ਤਾਂ ਮੇਰਾ ਸਹੁਰਾ ਕਹਿੰਦਾ ਕਿ ਗੇਟ ਖੋਲ ਕੇ ਨਹਾ, ਮੈਨੂੰ ਬਾਥਰੂਮ ਦਾ ਦਰਵਾਜ਼ਾ ਬੰਦ ਨਹੀਂ ਕਰਨ ਦਿੰਦੇ, ਸਾਹਮਣੇ ਕੁਰਸੀ ਡਾਹ ਕੇ ਬਹਿ ਜਾਂਦੇ ਨੇ, ਜੇ ਮੈਂ ਕੁਝ ਬੋਲਦੀ ਹਾਂ ਤਾਂ ਮੇਰੇ ਉੱਪਰ ਚੱਕਦੇ ਨੇ ਹੱਥ। ਇਸ ਤਰ੍ਹਾਂ ਦੇ ਵੱਡੇ ਇਲਜ਼ਾਮ ਇੱਕ ਨੂੰਹ ਨੇ ਆਪਣੇ ਸਹੁਰੇ ਉੱਪਰ ਲਗਾਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ khabri dakia। ਮਿੱਤਰੋ, ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਕਈ ਮੁੱਦੇ ਵਾਇਰਲ ਹੁੰਦੇ ਰਹਿੰਦੇ ਨੇ ਅਤੇ ਹੁਣ ਦੌਰ ਜਿਹੜਾ ਚੱਲ ਰਿਹਾ ਕਲਯੁੱਗ ਦਾ ਚੱਲ ਰਿਹਾ, ਪਤਾ ਨਹੀਂ ਕਿਹੜੀ ਖਬਰ ਆਏ ਦਿਨ ਸਾਹਮਣੇ ਆ ਜੇ। ਕਈ ਖਬਰਾਂ ਝੂਠੀਆਂ ਹੁੰਦੀਆਂ ਨੇ, ਕਈ ਸੱਚੀਆਂ ਵੀ ਹੁੰਦੀਆਂ ਨੇ। ਕਈ ਕੁੜੀਆਂ ਕਈ ਝੂਠੇ ਇਲਜ਼ਾਮ ਸਿਰਫ ਪਰਚੇ ਕਰਕੇ ਲਗਾਉਂਦੀਆਂ ਨੇ ਅਤੇ ਕਈ ਖਬਰਾਂ ਸੱਚੀਆਂ ਵੀ ਹੁੰਦੀਆਂ ਨੇ, ਪਰ ਇਹਨਾਂ ਝੂਠੀਆਂ ਖਬਰਾਂ ਕਰਕੇ, ਝੂਠੀਆਂ ਕੁੜੀਆਂ ਕਰਕੇ ਕੁਝ ਕੁ ਸੱਚੇ ਮਾਮਲੇ ਵੀ ਦਬੇ ਰਹਿ ਜਾਂਦੇ ਨੇ। ਹੁਣ ਇੱਕ ਮਾਮਲਾ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਇੱਕ ਨੂੰਹ ਨੇ ਵੱਡੇ ਇਲਜ਼ਾਮ ਲਗਾਏ ਨੇ, ਜਾਂ ਇਸ ਤਰ੍ਹਾਂ ਕਹਿ ਲਈਏ ਕਿ ਕੁਝ ਨਵੇਂ ਤਰੀਕੇ ਦੇ ਇਲਜ਼ਾਮ ਨੇ। ਅਗਰ ਇਹ ਸੱਚ ਨੇ ਤਾਂ ਸੱਚੀ ਕਲਯੁੱਗ ਹੈ, ਅਗਰ ਝੂਠ ਨੇ ਤਾਂ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਤੁਸੀਂ ਥੋੜੀ ਜਿਹੀ ਵੀਡੀਓ ਵੀ ਦੇਖਿਓ, ਦੱਸਿਓ ਕਿ ਝੂਠ ਲੱਗਦਾ ਜਾਂ ਸੱਚ। ਇੱਕ ਨੂੰਹ ਨੇ ਆਪਣੇ ਸਹੁਰੇ ਪਰਿਵਾਰ ਦੇ ਉੱਪਰ ਇਲਜ਼ਾਮ ਲਾਏ ਨੇ। ਸਹੁਰੇ ਦੀ ਫੋਟੋ ਦਿਖਾਉਂਦੇ ਹੋਏ ਇਸ ਕੁੜੀ ਨੇ ਕਿਹਾ ਕਿ ਜਿਹੜਾ ਮੇਰਾ ਸਹੁਰਾ ਹੈ, ਜਦੋਂ ਮੈਂ ਬਾਥਰੂਮ ਦੇ ਵਿੱਚ ਜਾਂਦੀ ਹਾਂ ਤਾਂ ਮੈਨੂੰ ਗੇਟ ਬੰਦ ਨਹੀਂ ਕਰਨ ਦਿੰਦਾ, ਮੈਨੂੰ ਕਹਿੰਦਾ ਹੈ ਕਿ ਗੇਟ ਖੋਲ ਕੇ ਨਹਾ ਅਤੇ ਵਾਰ-ਵਾਰ ਐਵੇਂ ਕਰਨ ਲਈ ਮੈਨੂੰ ਮਜਬੂਰ ਕੀਤਾ ਜਾਂਦਾ। ਅਤੇ ਉਸਨੇ ਕਿਹਾ ਕਿ ਉਸ ਦੇ ਬੱਚਿਆਂ ਨਾਲ ਵੀ ਮਿਲਣ ਨਹੀਂ ਦਿੰਦੇ ਅਤੇ ਜਦੋਂ ਆਪਣੇ ਬੱਚਿਆਂ ਨੂੰ ਮਿਲਣ ਨੂੰ ਕਹਿੰਦੀ ਹਾਂ ਤਾਂ ਮੇਰੇ ਉੱਪਰ ਹੱਥ ਚੱਕਦੇ ਨੇ। ਥੋੜੀ ਜਿਹੀ ਵੀਡੀਓ ਕਲਿੱਪ ਦੇਖ ਲਓ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ।
आपके ससुर बोलते थे कि टॉयलेट खोल कर करो, हम देखेंगे।
जैसे तैसे झेल रहे थे, सारे काम वगैरह भी कर रहे थे, घर में एडजस्ट कर रहे थे, फिर भी मारपीट कर रहे थे, टॉर्चर कर रहे थे। घर में रूम में बंद करके रखते थे, ताला बंद करके रखते थे, बच्चे से भी नहीं मिलने देते। बात यहाँ तक टॉयलेट भी जाते थे तो क्या करते थे, बोलते थे टॉयलेट के ये गेट मत बंद करो, ताक झाँक करते थे। मेरे ससुर जोर जबरदस्ती भी करने लगते थे, नहाने समय में भी ताक झाँक करते थे, देखते थे। सारे आदमी बहुत परेशान करते थे।
मतलब आपके ससुर बोलते थे कि टॉयलेट खोल कर करो, हम देखेंगे।
हाँ, देखेंगे तो आप बंद कर लेते थे तो बहुत मारते थे, बहुत पीटते थे। हालत हाँ, ससुर भी।
ससुर भी मारते थे। देखिए, ये है ससुर, ये है बुढ़ा, और ये बोलता था अपनी बहू से, अपने बेटे की पत्नी से कि बाथरूम गेट के करो, हम देखेंगे। और जब गेट खोल के नहीं करती थी, गेट बंद कर देती थी, तो ये बुढ़ा इसके साथ मारपीट करता था। सही बात है?
हाँ, बात है, बहुत मारते पीटते थे, बहुत सारे काम भी करते थे, फिर भी रूम में बंद करके रखते थे, बच्चे से भी नहीं मिलने देते।
ਤਾਂ ਦੋਸਤੋ, ਤੁਸੀਂ ਨੇ ਇਹ ਵੀਡੀਓ ਕਲਿੱਪ ਦੇਖਿਆ ਜਿਹੜਾ ਕਿ ਇੱਕ ਇੰਟਰਵਿਊ ਦਾ ਭਾਗ ਹੈ ਅਤੇ ਇਹ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੈ। ਇਸ ਦੇ ਵਿੱਚ ਜਿਹੜੇ ਇਲਜ਼ਾਮ ਸਹੁਰੇ ਦੇ ਉੱਪਰ, ਸਹੁਰੇ ਪਰਿਵਾਰ ਦੇ ਉੱਪਰ ਇਸ ਔਰਤ ਨੇ ਲਗਾਏ, ਤੁਸੀਂ ਨੇ ਉਹ ਵੀ ਸੁਣੇ। ਕੀ ਸੱਚਮੁੱਚ ਤੁਹਾਨੂੰ ਲੱਗਦਾ ਹੈ ਕਿ ਕੋਈ ਸਹੁਰਾ ਇਸ ਤਰ੍ਹਾਂ ਕਰ ਸਕਦਾ ਹੈ ਅਤੇ ਇਹ ਖਬਰ ਦਬੀ ਰਹਿ ਸਕਦੀ ਹੈ ਅਤੇ ਜਦੋਂ ਹੱਦ ਤੋਂ ਬਾਹਰ ਹੋ ਗਈ ਤਾਂ ਇਸ ਕੁੜੀ ਨੇ ਮੀਡੀਆ 'ਚ ਆ ਕੇ ਦੱਸਿਆ, ਜਾਂ ਫਿਰ ਤੁਹਾਨੂੰ ਲੱਗਦਾ ਕਿ ਸਿਰਫ ਪਰਚੇ ਕਰਕੇ ਇਹ ਸਾਰਾ ਕੁਝ ਹੋ ਰਿਹਾ? ਕਿਉਂਕਿ ਜੋ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।